ਇੱਕ ਬੰਦਾ ਮੈਨੂੰ ਖੜਾ ਹੋ ਕੇ ਹੱਥ ਖੜਾ ਕਰਕੇ ਦੱਸ ਦੇ ਕਿ ਡੋਮਿਸਾਈਲ ਦਾ ਕਾਨੂੰਨ ਕਿਉਂ ਨਾ ਬਣੇ। ਇੱਕ ਬੰਦਾ ਹੱਥ ਖੜਾ ਕਰਕੇ ਦੱਸ ਦੇ ਬੇਅਦਬੀ ਦਾ ਕਾਨੂੰਨ ਕਿਉਂ ਨਾ ਬਣੇ। ਇੱਕ ਬੰਦਾ ਖੜਾ ਹੋ ਕੇ ਦੱਸ ਦੇ ਕਿ ਰੇਤ ਵਾਲਾ ਜਿਹੜਾ ਅਸੀਂ ਕਹਿ ਰਹੇ ਹਾਂ ਕਿ ਮੁਫਤ ਹੋਣੀ ਚਾਹੀਦੀ, ਕਿਉਂ ਨਾ ਬਣੇ, ਨਾਲੇ ਰੈਵਨਿਊ ਵਧੂਗਾ।
ਇਹ ਟੈਸਟ ਉਹਨਾਂ ਦਾ ਸਰਕਾਰ ਲੈ ਰਹੀ ਇਸ ਕਰਕੇ ਲੈ ਰਹੀ ਆ ਵੀ ਉਹ ਦੇਖ ਰਹੇ ਉਹਨੂੰ, ਜਾਂ ਇਸ ਕਰਕੇ ਲੈ ਰਹੀ ਆ ਵੀ ਇਹਨਾਂ ਦੇ ਆਪਣੇ ਲੋਕ ਤਾਂ ਪੁੱਜ ਨਹੀਂ ਰਹੇ।
ਮੈਂ ਤੁਹਾਨੂੰ ਲਿਖ ਕੇ ਦਿੰਦਾ ਕਿ ਭਾਈ ਗੁਰਜੀਤ ਸਿੰਘ ਖਾਲਸਾ ਅਗਰ ਐਂ ਬੈਠੇ ਰਹੇ, ਤੁਸੀਂ 6 ਮਹੀਨੇ ਬਾਅਦ ਵੇਖਿਓ ਜੇ ਇੱਥੇ ਹਰ ਰਾਜਨੀਤਿਕ ਦਲ ਨੱਕ ਰਗੜਦਾ ਨਾ ਫਿਰੇ ਤਾਂ ਕਿਹੋ ਜੀ। ਜੇ ਇਹਨਾਂ ਦੇ ਕਰਮ ਇਹ ਕਹਿ ਰਹੇ ਨੇ ਕਿ ਪੰਜਾਬ ਨਾਲ ਨੇ, ਪੰਥ ਨਾਲ ਨੇ, ਤਾਂ ਮੇਰੀ ਗੱਲ ਨੂੰ ਬਕਵਾਸ ਸਮਝ ਕੇ ਛੱਡ ਦਿਓ ਜੀ। ਪਰ ਜੇ ਇਹ ਪੰਥ ਵਾਲੇ ਨੇ, ਪੰਜਾਬ ਵਾਲੇ ਨੇ, ਤਾਂ ਮੈਨੂੰ ਦੱਸਣਗੇ ਇਹਨਾਂ ਮਸਲਿਆਂ ਦਾ ਪ੍ਰੋਬਲਮ ਕੀ ਹੈ ਇਹਨਾਂ ਨੂੰ।
ਇਹ ਕਿਉਂ ਨਹੀਂ ਤੁਰਦੇ ਉੱਧਰ ਨੂੰ ਫਿਰ ਨਵੀਆਂ ਪਾਰਟੀਆਂ ਵਾਲੇ?
ਡਰਦੇ ਆ ਘੁਰਕੀ ਤੋਂ, ਦਿੱਲੀ ਦੀ ਘੁਰਕੀ ਤੋਂ ਡਰਦੇ ਆ। ਇੱਕ ਦਿਨ ਰੋਟੀ ਛੱਡ ਕੇ ਵਿਖਾਉਣਗੇ ਇਹ, ਕਿਤੇ ਬਗੈਰ ਗਾਰਡਾਂ ਤੋਂ ਕਿਸੇ ਪਿੰਡ 'ਚ ਜਾਣਗੇ, ਕੀ ਇਹ ਦੱਸਣਗੇ ਗੁਰਜੀਤ ਸਿੰਘ ਖਾਲਸਾ 1 ਸਾਲ ਦਾ ਬੈਠਾ ਉੱਤੇ ਟੈਂਪਰੇਚਰ ਕਿੰਨਾ ਹੈ?
ਇਕੱਲੇ ਬੰਦੇ ਨੂੰ ਤਾਂ ਚਲੋ ਛੱਡੋ ਬਾਈ, ਆਹ ਚੀਜ਼ਾਂ ਤਾਂ ਮੁਗਲਾਂ ਦੇ ਸਮੇਂ ਦੇ ਵਿੱਚ ਜਾਂ ਅੰਗਰੇਜ਼ੀ ਹਕੂਮਤ ਦੇ ਵਿੱਚ ਸੁਣੀਆਂ, ਉਹ ਕਾਮਾਗਾਟਾ ਮਾਰੂ ਦੇ ਟਾਈਮ ਵੀ ਭਾਈ ਰਸਦ ਪਾਣੀ ਬੰਦ ਕਰਤਾ ਜਹਾਜ਼ ਦੇ ਵਿੱਚ, ਉਹ ਸਾਰਾ ਕੁਝ ਉਹਨਾਂ ਨੂੰ ਬਹੁਤ ਔਖਾ ਹੋ ਗਿਆ। ਸੰਗਤ ਨੇ ਜਿਨ੍ਹਾਂ ਨੇ ਆਉਣਾ ਉਹਦੇ ਲਈ ਇੱਥੇ ਬਾਥਰੂਮਾਂ ਦਾ ਪਾਣੀ ਵੀ ਬੰਦ ਜੀ, ਪੀਣ ਵਾਲਾ ਪਾਣੀ ਵੀ ਬੰਦ ਕਰਤਾ, ਸਪਲਾਈ ਜਿਹੜੀ ਸਰਕਾਰੀ ਜਾਂਦੀ ਹੈ।
ਆ ਦੂਜੀਆਂ ਪਾਰਟੀਆਂ ਵਾਲੇ ਇਦੋਂ ਵੀ ਜ਼ਿਆਦਾ ਸੋਚ ਰਹੇ। ਨਹੀਂ ਤਾਂ ਮੈਨੂੰ ਦੱਸ ਕਿੰਨੀਆਂ ਸਰਕਾਰਾਂ ਰਹੀਆਂ ਪਹਿਲਾਂ, ਪੰਥ ਵਾਲਿਆਂ ਦੀਆਂ ਵੀ ਰਹੀਆਂ ਨੇ, ਕਿਉਂ ਨਹੀਂ ਬਣਾਇਆ ਇਹ ਕਾਨੂੰਨ? ਆ ਹੁਣੇ ਜੇ ਇੱਕ ਇਹਨਾਂ ਦਾ ਮੁੱਖ ਮੰਤਰੀ ਪਹਿਲਾਂ ਰਿਹਾ, ਹੁਣ ਉਹਨੂੰ ਸੰਤ ਵੀ ਯਾਦ ਆ ਗਏ। ਮੈਂ ਸੰਤਾਂ ਦੀ ਰਜਾਈ 'ਚ ਬੈਠਾ ਰਿਹਾ। ਇਹ ਮੌਸਮੀ ਲੀਡਰ ਨੇ ਜਿਹੜੇ, ਇਹਨਾਂ ਨੂੰ ਸਡਨਲੀ ਜਦੋਂ ਇਲੈਕਸ਼ਨ ਆਉਣ ਵਾਲੇ ਹੁੰਦੇ ਨੇ 1.5 ਸਾਲ ਪਹਿਲਾਂ, ਇਹ ਬਾਹਰੋਂ ਨਿਕਲ ਆਉਂਦੇ ਨੇ ਪਤਾ ਨਹੀਂ ਕਿਹੜੀਆਂ ਰਜਾਈਆਂ 'ਚੋਂ। ਬੰਗਾਲ ਰੇਪ ਤੇ ਕੇਸ ਬਣਾ ਕਾਨੂੰਨ ਬਣਾ ਸਕਦਾ, ਲਵ ਜਿਹਾਦ ਤੇ ਬਣਾ ਸਕਦਾ ਯੂਪੀ, ਆ ਹੁਣੇ ਜੇ ਹਿਮਾਚਲ ਨੇ ਬਣਾਇਆ 24 ਚ, ਤਾਂ ਅਸੀਂ ਕਿਉਂ ਨਹੀਂ ਕਾਨੂੰਨ ਬਣਾ ਸਕਦੇ? ਸਟੇਟ ਦੇ ਅਧਿਕਾਰ 'ਚ ਹੈ। ਜਿਹਨੂੰ ਵੇਖ ਕੇ ਆ ਜੋ ਕੁਛ ਜੰਮੂ 'ਚ ਹੋਇਆ, ਜੇ ਸਾਡੇ ਕਾਨੂੰਨ ਹੁੰਦਾ ਤਾਂ ਅਸੀਂ ਉੱਥੋਂ ਦੇ ਮੁੱਖ ਮੰਤਰੀ ਨੂੰ ਕਹਿਣਾ ਸੀ ਆਪਦੇ ਕਾਨੂੰਨ ਬਣਾਓ, ਇਹ ਕਹਿਣਾ ਸੀ ਨਾ। ਹੁਣ ਆਪਾਂ ਕਿਵੇਂ ਕਵਾਂਗੇ? ਉਹ ਕਹਿਣਗੇ ਆਪਦੇ ਸੂਬੇ 'ਚ ਤਾਂ ਬਣਾ ਲਓ ਪਹਿਲਾਂ। ਉਹ ਬੰਦਿਓ ਰੱਬ ਦਿਓ, ਪੰਜਾਬ ਦੇ ਇਮੋਸ਼ਨ ਕਿਉਂ ਨਹੀਂ ਸਮਝਦੇ ਤੁਸੀਂ? ਮੁੱਖ ਮੰਤਰੀ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਬਣਾਇਆ, ਕਿਸੇ ਹੋਰ ਸੂਬੇ ਦੇ ਲੋਕਾਂ ਨੇ ਨਹੀਂ।
ਉਹ ਉਹਦੀ ਸਿਹਤ ਨੂੰ ਵੀ ਤਾਂ ਦੇਖਣਾ ਚਾਹੀਦਾ ਜੀ। ਹੁਣ ਅੱਗੇ ਠੰਡਾਂ ਫੇਰ ਆ ਗਈਆਂ ਜੀ ਤੇ ਗਰਮੀਆਂ ਝੱਲੀਆਂ ਉਹਨੇ, ਖੂਨ ਉਹਦਾ ਖੂਨ ਨਾਲ ਲੱਥ-ਪੱਥ ਹੋ ਜਾਂਦਾ ਜੀ, ਕਦੇ ਬੇਹੋਸ਼ੀ ਦੀ ਹਾਲਤ 'ਚ ਮਿਲਦਾ, ਕਦੇ ਬੀਪੀ ਜਮਾਂ ਹੀ ਡੈੱਡ ਆ ਗਿਆ, ਕਦੇ ਬੀਪੀ 400 ਹੋ ਗਿਆ ਜੀ।
ਮੈਨੂੰ ਸਮਝ ਨਹੀਂ ਆਉਂਦੀ ਇਹ ਜਿੰਨੇ ਪੰਥ ਦੇ ਨਾਂ ਤੇ ਚੁੱਲ੍ਹੇ ਬਣੇ ਨੇ, ਜਿੰਨੀਆਂ ਇਹ ਪਾਰਟੀਆਂ ਜੋ ਰਾਜ ਕਰ ਚੁੱਕੀਆਂ, ਕਾਂਗਰਸ, ਆਪ, ਬੀਜੇਪੀ, ਅਕਾਲੀ, ਸਾਰੇ, ਇਹਨਾਂ ਨੂੰ ਸ਼ਰਮ ਸ਼ੁਰਮ ਨਹੀਂ ਆਉਂਦੀ ਗੀ?
ਲਾਹਨਤੀਓ, ਦੱਸ ਤਾਂ ਦਿਓ ਗਲਤ ਕੀ ਮੰਗ ਰਹੇ ਆ।
ਜਿਹੜੀਆਂ ਕਰਪਟ ਪਾਰਟੀਆਂ ਦੇ ਵਿੱਚੋਂ ਆ ਕੇ ਨਿਕਲ ਕੇ ਅੱਜ ਉਹਨਾਂ ਨੂੰ ਕਹਿੰਦੇ ਵੀ ਇਹ ਕਰਪਟ ਸੀ ਭਾਈ, ਹੁਣ ਅਸੀਂ ਆਏ ਆ, ਉਹ ਲੀਡਰਾਂ ਦੇ ਵੀ ਫਿਰ ਉਹ ਵੀ ਸਾਬਿਤ ਹੋ ਗਏ ਵੀ ਤੁਸੀਂ ਵੀ ਫਿਰ ਉਹੀ ਹੈ, ਪਰ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਆਪਣੀਆਂ ਪਾਰਟੀਆਂ ਅਲੱਗ ਬਣਾ ਲਈਆਂ।
ਇਹਨਾਂ ਦਾ ਸਿਰਫ ਇੱਕ ਮਕਸਦ ਹੈ ਕਿ ਜੋ ਬਾਦਲ ਲੁੱਟਦਾ ਰਿਹਾ, ਜੋ ਅਮਰਿੰਦਰ ਸਿੰਘ ਚੰਨੀ ਜਾਂ ਹੁਣ ਭਗਵੰਤ ਲੁੱਟ ਰਿਹਾ, ਇਹ ਅਸੀਂ ਕਿਉਂ ਨਹੀਂ ਲੁੱਟ ਸਕਦੇ?
ਇਸ ਵਕਤ ਸਮਾਣਾ ਵਿੱਚ ਬੈਠੇ ਹਾਂ, 12 ਅਕਤੂਬਰ ਹੈ ਅੱਜ। ਗੁਰਜੀਤ ਸਿੰਘ ਨੂੰ ਟਾਵਰ ਤੇ ਚੜ੍ਹਿਆ 1 ਸਾਲ ਹੋ ਗਿਆ। ਮੰਗ ਹੈ ਬੇਅਦਬੀ ਖਿਲਾਫ ਸਖਤ ਕਾਨੂੰਨ ਦੀ। ਵੱਡਾ ਇਕੱਠ ਅੱਜ ਹੋਣ ਜਾ ਰਿਹਾ। ਉਸ ਤੋਂ ਪਹਿਲਾਂ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਈਆਂ, ਪ੍ਰਸ਼ਾਸਨ ਨੂੰ ਲੈ ਕੇ ਵੀ ਉਹਨਾਂ ਦੀ ਵੀ ਗੱਲਬਾਤ ਕਰਾਂਗੇ। ਸੋ ਇਸੇ ਇਕੱਠ ਦੇ ਵਿੱਚ ਜਿਹੜੇ ਧਾਰਮਿਕ ਆਗੂ ਨੇ ਉਹ ਵੀ ਸ਼ਾਮਿਲ ਹੋ ਰਹੇ ਨੇ, ਹੋਰ ਆਗੂ ਨੇ, ਵਿਦਵਾਨ ਨੇ, ਉਹ ਵੀ ਪੁੱਜ ਰਹੇ ਨੇ। ਸੋ ਗੱਲਬਾਤ ਅਸੀਂ ਬਾਈ ਅਮਿਤੋਜ ਨਾਲ ਕਰਨੀ ਹੈ, ਲੰਮੇ ਸਮੇਂ ਤੋਂ ਇਸ ਮੋਰਚੇ ਦੇ ਨਾਲ ਵੀ ਜੁੜੇ ਹੋਏ ਆ, ਤੇ ਫਿਰ ਅੱਜ ਗੱਲਬਾਤ ਕਰਦੇ ਹਾਂ। ਬਾਈ, ਕਿਵੇਂ ਵੇਖਦੇ ਹੋ ਜੀ, 12 ਅਕਤੂਬਰ ਅੱਜ 1 ਸਾਲ ਹੋ ਗਿਆ, ਸਰਕਾਰਾਂ ਨੇ ਕਮੇਟੀ ਵੀ ਬਣਾ ਲਈ, ਲੋਕਾਂ ਦੀਆਂ ਸਲਾਹਾਂ ਦੀ ਗੱਲ ਵੀ ਕਰ ਲਈ, ਪਰ ਪਰਨਾਲਾ ਉੱਥੇ ਦਾ ਉੱਥੇ ਹੀ ਜਾਪ ਰਿਹਾ ਅਜੇ ਤੱਕ।
ਥਲੀ, ਇੱਕ ਤਾਂ ਨਾ ਮਸਲਾ ਕੀ ਹੋਇਆ ਕਿ ਅਸੀਂ ਨਾ ਡੈਮੋਕ੍ਰੇਸੀ ਦੇ ਬੁਰੇ ਪਹਿਲੂ ਚੋਂ ਗੁਜ਼ਰ ਰਹੇ ਹਾਂ। ਬੁਰਾ ਪਹਿਲੂ ਕੀ ਹੁੰਦਾ ਹੈ ਕਿ ਜਿਹੜੀ ਚੀਜ਼ ਸਹੀ ਪਾਸੇ ਜਾਣੀ ਚਾਹੀਦੀ, ਉਹਦਾ ਗਲਤ ਇਸਤੇਮਾਲ ਕਰਦੇ ਨੇ। ਸਾਡੇ ਨਾ ਦੋ ਤਿੰਨ ਕਿਸਮ ਦੇ ਬੰਦੇ ਨੇ। ਪਹਿਲੀ ਕਿਸਮ ਹੈ ਜਿਹੜੇ ਸਿੱਧੇ ਵਿਰੋਧ 'ਚ ਖੜ ਜਾਂਦੇ ਨੇ ਕਿ ਇਹ ਕਾਨੂੰਨ ਨਹੀਂ ਬਣਨਾ ਚਾਹੀਦਾ, ਚਾਹੇ ਉਹ ਇਹ ਵਾਲਾ ਹੋਵੇ, ਚਾਹੇ ਆਪਾਂ ਡੋਮੀਸਾਈਲ ਵਾਲਾ ਹੋਵੇ, ਜਿਹੜੇ ਸਿੱਧੇ ਪੰਜਾਬ ਵਿਰੋਧੀ ਨੇ। ਫਿਰ ਦੂਜੀ ਕਿਸਮ ਉਹ ਹੁੰਦੀ ਹੈ ਜਿਹੜੇ ਇਹ ਚਾਹੁੰਦੇ ਨੇ ਕਿ ਕਾਨੂੰਨ ਤਾਂ ਬਣੇ, ਪਰ ਇਹਨੂੰ ਇਲੈਕਸ਼ਨਾਂ ਤੱਕ ਖਿੱਚ ਲਈਏ ਤਾਂ ਜੋ ਇਹਦਾ ਫਾਇਦਾ ਲੈ ਸਕੀਏ। ਤੀਜੇ ਉਹ ਨੇ ਜਿਹੜੇ ਵਿੱਚ ਵੜ ਕੇ ਜਾਂ ਬਾਹਰ ਰਹਿ ਕੇ ਇਹਦੀ ਦਿਸ਼ਾ ਬਦਲ ਦੇਣ। ਇਹਨਾਂ ਤਿੰਨਾਂ ਨੂੰ ਮੈਂ ਥੋੜਾ ਵਿਸਤਾਰ ਨਾਲ ਵੀ ਦਿਸ਼ਾ ਜਿਵੇਂ ਤੁਸੀਂ ਕਹਿ ਦਿਓ ਕਿ ਬਹੁਤ ਸਾਰੇ ਹੁਣ ਪਿੱਛੇ ਜੇ ਕਮੇਟੀਆਂ ਦੀ ਜਿਹੜੀ ਇਹਨਾਂ ਦੀ ਹੈਗੀ ਹੈ, ਜਿਹਦੇ ਲਈ ਇਹਨਾਂ ਨੇ ਸਟੈਂਡਿੰਗ ਕਮੇਟੀ ਬਣਾਈ ਸੀਗੀ।
ਦਿਸ਼ਾ ਕਿਵੇਂ, ਮਤਲਬ ਕਿ?
ਸਟੈਂਡਿੰਗ ਕਮੇਟੀ ਇਹਨਾਂ ਨੇ 6 ਮਹੀਨੇ ਲਈ ਬਣਾਈ ਹੈ, ਔਰ ਦੁੱਖ ਦੀ ਗੱਲ ਹੈ ਕਿ ਹਫਤੇ 'ਚ ਇੱਕ ਮੀਟਿੰਗ ਕਰਦੇ ਹੋ, ਵੀ 1 ਘੰਟੇ ਲਈ ਸਿਰਫ। ਜੇ ਤੁਹਾਨੂੰ ਪਤਾ ਨਹੀਂ ਉੱਤੇ 6 ਮਹੀਨੇ ਦਾ ਬੰਦਾ ਬੈਠਾ ਹੈ। ਅਸਲ 'ਚ ਪਤਾ ਹੈ ਕੀ ਹੈ, ਉਸ ਗੱਲ ਤੋਂ ਪਹਿਲਾਂ ਇਹ ਉਸ ਬੰਦੇ ਦਾ ਟੈਸਟ ਲੈ ਰਹੇ ਨੇ ਕਿ ਜੇ ਇਹ ਬੰਦਾ ਉਦੋਂ ਪਹਿਲਾਂ ਡੋਲ ਜੇ, ਕੋਈ ਗਲਤ ਸਟੈਪ ਲੈ ਲੇ, ਕੁਝ ਵੀ ਗਲਤ ਕਰ ਦੇ, ਤਾਂ ਸਾਡੇ ਲਈ ਇਹ ਮੌਕਾ ਹੋ ਜੇ ਭੱਜਣ ਦਾ। ਬਟ ਇਸ ਕਮੇਟੀ ਦੇ ਵਿੱਚ ਜਿਹੜੀਆਂ ਗੱਲਾਂ ਆਈਆਂ ਨੇ ਬਹੁਤ ਸਾਰੀਆਂ ਕਿ ਤੁਸੀਂ ਫਲਾਨੇ ਸਟੈਚੂ ਨੂੰ ਇਹਦਾ ਹਿੱਸਾ ਬਣਾਓ, ਫਲਾਨੇ ਸਟੈਚੂ ਨੂੰ ਹਿੱਸਾ ਬਣਾਓ। ਯਾਰ, ਸਟੈਚੂਜ਼ ਕਿਵੇਂ ਹਿੱਸਾ ਬਣ ਸਕਦੇ ਨੇ?
ਫਿਰ ਤਾਂ ਆਪਾਂ, ਕਿਉਂਕਿ ਜਿਵੇਂ ਹੀ ਤੁਸੀਂ ਇੱਕ ਨੂੰ ਕਹੋਗੇ 10 ਹੋਰ ਐਡ ਹੋ ਜਾਣਗੇ। ਇਹ ਤਰੀਕਾ ਕਾਰ ਕੀ ਹੁੰਦਾ ਹੈ ਕਿ ਇੱਕ ਚਲਦੀ ਹੋਈ ਗੱਲ ਨੂੰ ਹੇਵਾਈ ਕਰੀਏ। ਫਿਰ ਦੂਜੀ ਸਟੇਜ ਇਹ ਤਰੀਕਾ ਹੈ ਇੱਕ ਕਿ ਕੁਝ ਗੱਲਾਂ ਕਈ ਵਾਰੀ ਨਾ ਉਹ ਜਾਣ ਬੁੱਝ ਕੇ ਵਿਰੋਧ ਨਹੀਂ ਕਰਦੇ, ਪਰ ਉਹਦੇ ਨਾਲ ਇੰਨੀਆਂ ਗੱਲਾਂ ਜੋੜ ਦਿੱਤੀਆਂ ਜਾਂਦੀਆਂ ਕਿ ਗੱਲ ਮੰਨੀ ਨਾ ਜਾਵੇ, ਗੱਲ ਕਿਤੇ ਖੱਬੇ ਨਿਕਲ ਜੇ, ਕਿਤੇ ਸੱਜੇ ਨਿਕਲ ਜੇ, ਲੋਕ ਆਵੇ ਦੀ ਬਹਿਸਣ ਲੱਗ ਪੈਣ ਤੇ ਗੱਲ ਅਚੀਵ ਨਾ ਹੋ ਪਾਵੇ। ਪਹਿਲੀ ਗੱਲ। ਦੂਜੇ ਆ ਜਿਹੜੇ ਤੁਹਾਡੇ ਨਾਲ ਹੀ ਤੁਰੇ ਫਿਰਦੇ ਹੁੰਦੇ ਆ, ਕਦੇ ਕਦੇ ਉਹ ਆਪਦਾ ਆਉਣਾ ਘਟਾ ਦਿੰਦੇ ਨੇ ਕਿ ਟੈਂਪਰੇਚਰ ਘਟਾ ਦਿਓ, ਇਹ ਮੁੱਦਾ ਇਲੈਕਸ਼ਨਾਂ ਤੱਕ ਖਿੱਚਿਆ ਜਾਵੇ। ਇਹ ਉਹ ਰਾਜਨੀਤਿਕ ਲੋਕ ਨੇ ਜਿਨ੍ਹਾਂ ਨੇ ਕਦੇ ਵੀ ਪੰਜਾਬ ਦਾ ਭਲਾ ਨਹੀਂ ਕੀਤਾ, ਉਹ ਤੁਹਾਡੇ ਬਣ ਕੇ ਵੀ ਤੁਹਾਡੇ ਅੰਦਰ ਆਰੀ ਫੇਰਦੇ ਰਹਿੰਦੇ ਨੇ। ਤੀਜੇ ਹੁੰਦੇ ਆ ਜਿਹੜੇ ਸ਼ਰੇਆਮ ਵਿਰੋਧ ਕਰਦੇ ਨੇ, ਜਿਵੇਂ ਤੁਸੀਂ ਕਹਿ ਲਓ ਕਾਂਗਰਸ ਹੈ, ਆਪ ਵੀ ਹੁਣ ਤੱਕ ਕਰਦੀ ਰਹੀ, ਚਲੋ ਹੁਣ ਤਾਂ ਉਹਨੇ ਬਣਾਇਆ ਇਸ ਲਈ ਉਹਨੂੰ ਨਹੀਂ ਗਿਣ ਸਕਦੇ, ਜਾਂ ਜਿਵੇਂ ਕੁਝ ਯੂਨੀਅਨਾਂ ਨੇ, ਜਿਵੇਂ ਕੁਝ ਹੋਰ ਸੰਸਥਾਵਾਂ ਨੇ ਜੋ ਸਿੱਧਾ ਹੀ ਆਂਦੇ ਕਿ ਅਸੀਂ ਤਾਂ ਨਹੀਂ ਜੀ, ਅਸੀਂ ਇਹਦੇ ਹੱਕ 'ਚ ਹੀ ਨਹੀਂ। ਹੁਣ ਇਹਨਾਂ ਤਿੰਨਾਂ ਤਰੀਕਾ ਕਾਰ ਤੋਂ ਆਪਾਂ ਪਾਰ ਪਾਉਣੀ ਹੈ, ਜਿਹਦੇ 'ਚ ਆਪਾਂ ਨੂੰ ਦਿਮਾਗ ਨਾਲ ਵੀ, ਜੋਸ਼ ਨਾਲ ਵੀ, ਹੋਸ਼ ਨਾਲ ਵੀ ਲੜਨਾ ਵੀ ਪਊਗਾ ਤੇ ਗੱਲ ਨੂੰ ਅੱਗੇ ਵੀ ਲਿਜਾਣਾ ਪਊਗਾ, ਔਰ ਉਸ ਤੋਂ ਵੀ ਅਹਿਮ ਲੋਕਾਂ ਸਾਹਮਣੇ ਉਹ ਗੱਲ ਰੱਖਣੀ ਪਊਗੀ ਜੋ ਐਕਚੁਅਲ 'ਚ ਹੈ, ਕਾਨੂੰਨ ਸੰਗਤ ਹੈ, ਕਿ ਯਾਰ ਦੱਸੋ ਇਹ ਕਾਨੂੰਨ ਸਟੇਟ ਦੇ ਅਧਿਕਾਰ 'ਚ ਹੈ। ਕੀ ਇਹ ਦੱਸਣਗੇ? ਅਸੀਂ ਕਵਾਂਗੇ ਲੈ ਵੀ ਇਹ ਗੱਲਾਂ ਜਿਹੜੀਆਂ ਆਪਾਂ ਕਹੀਆਂ ਇਹ ਹੋ ਕਿੱਥੇ ਰਹੀਆਂ ਨੇ। ਮੈਨੂੰ ਦੱਸੋ ਕਿਤੇ ਹੁਣ ਤੱਕ ਪੰਜਾਬ ਅਸੈਂਬਲੀ ਦੀ ਹਿਸਟਰੀ 'ਚ 6 ਮਹੀਨੇ ਲਈ ਸਟੈਂਡਿੰਗ ਕਮੇਟੀ ਨੂੰ ਦਿੱਤਾ ਗਿਆ, ਕਿਤੇ ਸਿਲੈਕਟ ਕਮੇਟੀ ਨੂੰ ਦਿੱਤਾ ਗਿਆ ਕੋਈ ਬਿੱਲ ਹੁਣ ਤੱਕ ਦੱਸ ਦੇਣ। ਇਹਦਾ ਕਾਰਨ ਕੀ ਹੈ? ਇੱਕ ਬੰਦੇ ਨੂੰ ਅੱਜ ਉਹ ਭਾਈ ਗੁਰਜੀਤ ਸਿੰਘ ਖਾਲਸਾ ਨੂੰ, ਮਿਹਰਬਾਨੀ ਜੀ, ਇਹਨਾਂ ਨੂੰ ਅੱਜ ਪੂਰੇ 1 ਸਾਲ ਹੋ ਗਿਆ। Thank you. 1 ਸਾਲ ਹੋ ਗਿਆ। 6 ਬਾਈ 2 ਦੀ ਜਗ੍ਹਾ ਹਲੀ ਆਪਾਂ ਚੌਂਕੜਾ ਮਾਰ ਕੇ ਬੈਠੇ ਆ ਨਾ, ਥੋੜੀ ਦੇਰ ਬਾਅਦ ਆਪਾਂ ਲੱਤਾਂ ਐਂ ਕਰਾਂਗੇ। ਉਹ 6 ਬਾਈ 2 ਤੇ ਬੈਠਾ ਵਿਚਾਰਾ। ਕੀ ਉਹਨਾਂ ਦਾ ਇਹ ਟੈਸਟ ਲਿਆ ਜਾ ਰਿਹਾ ਕਿ ਭਾਈ ਤੂੰ ਬੈਠ ਸਕੇਗਾ 6 ਮਹੀਨੇ? ਮੈਨੂੰ ਦੱਸਣਗੇ ਜੇ ਇੱਕ ਹਫ਼ਤੇ ਬਾਅਦ 1 ਘੰਟੇ ਦੀ ਮੀਟਿੰਗ ਕਰਨੀ ਹੈ, ਕੀ ਇਹ ਇੱਕ ਹਫ਼ਤੇ 'ਚ 3 ਵਾਰੀ ਮੀਟਿੰਗ ਨਹੀਂ ਹੋ ਸਕਦੀ ਸੀ?
ਇਹ ਟੈਸਟ ਉਹਨਾਂ ਦਾ ਸਰਕਾਰ ਲੈ ਰਹੀ ਇਸ ਕਰਕੇ ਲੈ ਰਹੀ ਆ ਵੀ ਉਹ ਦੇਖ ਰਹੇ ਉਹਨੂੰ, ਜਾਂ ਇਸ ਕਰਕੇ ਲੈ ਰਹੀ ਆ ਵੀ ਇਹਨਾਂ ਦੇ ਆਪਣੇ ਲੋਕ ਤਾਂ ਪੁੱਜ ਨਹੀਂ ਰਹੇ, ਤੇ ਆਪਣੇ ਕਿਹੜਾ ਪੁੱਜ ਰਹੇ ਬਾਈ, ਉਹ ਵੀ ਤਾਂ ਕਿਤੇ ਨਾ ਕਿਤੇ ਹੈਗਾ ਏ। ਹੁਣ ਮੈਂ ਪਿਛਲੀ ਵਾਰ ਵੀ ਇਕੱਠ ਹੋਇਆ, ਉੱਥੇ ਸਾਰਿਆਂ ਦਾ ਸਤਿਕਾਰ ਆ, ਸਾਰਿਆਂ ਦੇ ਉਹਦੇ ਲਈ ਹੋ ਰਿਹਾ, ਪਰ ਸਾਡਾ ਵੀਰ ਤਾਂ ਸਾਡੇ ਪਹਿਲ ਨੰਬਰ 'ਤੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਰਕੇ ਬੈਠਾ ਸੀ, ਪਰ ਇੱਥੇ ਸਾਡੇ ਕੋਈ ਸਿੱਖ ਆਗੂ ਨਹੀਂ ਦਿਖਿਆ, ਹਾਲਾਂਕਿ ਹਿੰਦੂ ਆਗੂ ਦਿਖਿਆ ਜੀ। ਉਹਨਾਂ ਨੂੰ ਵੀ ਆਪਣਿਆਂ ਦਾ ਦਰਦ ਹੈਗਾ ਜੀ, ਪਰ ਉਹ ਆ ਗਏ ਫੇਰ ਵੀ।
ਮੈਂ ਤੁਹਾਨੂੰ ਇੱਕ ਲਿਖ ਕੇ ਦੇਵਾਂ, ਕਿਉਂਕਿ ਸਾਡੀ ਸਭ ਤੋਂ ਵੱਡੀ ਤਾਕਤ ਥਲੀ, ਆਪਾਂ ਬੈਠੇ ਹਾਂ ਜਿੰਨੇ, ਆਪਾਂ ਇਹਦੇ ਨਾਲ ਦਿਲੋਂ ਜੁੜੇ ਹੋਏ ਹਾਂ, ਔਰ ਸਿਰਫ ਦਿਲੋਂ ਨਹੀਂ, ਅਸੀਂ ਦਿਮਾਗ ਤੋਂ ਵੀ ਚਾਹੁੰਦੇ ਕਿ ਕਾਨੂੰਨ ਬਣਨਾ ਚਾਹੀਦਾ। ਮੈਂ ਤੁਹਾਨੂੰ ਲਿਖ ਕੇ ਦਿੰਦਾ ਕਿ ਭਾਈ ਗੁਰਜੀਤ ਸਿੰਘ ਖਾਲਸਾ ਅਗਰ ਐਂ ਬੈਠੇ ਰਹੇ, ਤੁਸੀਂ 6 ਮਹੀਨੇ ਬਾਅਦ ਵੇਖਿਓ ਜੇ ਇੱਥੇ ਹਰ ਰਾਜਨੀਤਿਕ ਦਲ ਨੱਕ ਰਗੜਦਾ ਨਾ ਫਿਰੇ ਤਾਂ ਕਿਹੋ ਜੇ। ਉਹਦਾ ਕਾਰਨ ਦੱਸਦਾ ਮੈਂ ਤੁਹਾਨੂੰ, ਕਿਉਂਕਿ ਕਦੇ-ਕਦੇ ਪਹਿਲਿਆਂ ਦੀਆਂ ਕੀਤੀਆਂ ਦੀ ਭਰਾਈ ਹੁਣ ਵਾਲਿਆਂ ਨੂੰ ਕਰਨੀ ਪੈਂਦੀ ਹੈ। ਇਹ ਲੋਕਾਂ ਨੂੰ ਵੀ ਲੱਗਣ ਲੱਗ ਜਾਣਾ ਹੈ, ਜੋ ਕਿ ਆਲਰੇਡੀ ਲੱਗਣਾ ਸ਼ੁਰੂ ਹੋ ਗਿਆ, ਕਿ ਯਾਰ ਇਹ ਤਾਂ ਕੱਲ੍ਹ ਨੂੰ ਮੁੱਦਾ ਬਣ ਸਕਦਾ ਹੈ। ਔਰ ਉਹਨਾਂ ਨੂੰ ਬਦਕਿਸਮਤੀ ਨਾਲ, ਜਿਹੜਾ ਮੈਂ ਕਿਹਾ ਸੀ ਕਿ ਡੈਮੋਕ੍ਰੇਸੀ ਦੇ ਬੁਰੇ ਪਹਿਲੂ ਚੋਂ ਗੁਜ਼ਰ ਰਹੇ ਹਾਂ, ਉਹਨਾਂ ਨੂੰ ਗੱਲ ਹੀ ਉਦੋਂ ਸਮਝ ਚ ਆਉਂਦੀ ਹੈ ਕਿ ਯਾਰ ਇਹਦੇ ਨਾਲ ਵੋਟਾਂ ਨੂੰ ਫਰਕ ਪੈ ਸਕਦਾ, ਵੋਟ ਤੇ ਚੋਟ ਹੋ ਸਕਦੀ ਹੈ, ਸਿੱਖ ਪੰਥ ਜਾਂ ਬਾਕੀ ਧਰਮਾਂ ਦੇ ਲੋਕ ਅੰਦੋਲਿਤ ਹੋ ਸਕਦੇ ਨੇ ਕਿ ਯਾਰ ਇਹਦੇ 'ਚ ਗਲਤ ਕੀ ਹੈ।
ਉਹਨਾਂ ਨੂੰ ਇਹ ਲੱਗਦਾ ਵੀ ਇਹ ਮੁੱਦਾ ਬਣ ਸਕਦਾ ਜਾਂ ਉਹਨਾਂ ਨੂੰ ਇਹ ਲੱਗਦਾ ਵੀ ਹਲੇ ਚੁੱਪ ਕਰੋ, ਇਹਨੂੰ ਮੁੱਦਾ ਬਣਾਵਾਂਗੇ?
ਦੋਨੇ ਗੱਲਾਂ ਨੇ, ਦੋਨੇ ਗੱਲਾਂ ਨੇ ਕਿ ਮੁੱਦਾ ਤਾਂ ਬਣਿਆ ਹੋਇਆ ਹੋਊਗਾ, ਇਹਦੇ 'ਚ ਸ਼ਾਮਲ ਹੋ ਜਾਵਾਂਗੇ ਔਰ ਅਸੀਂ ਪਹਿਰੇਦਾਰ ਬਣ ਜਾਵਾਂਗੇ। ਦੇਖੋ ਜੀ, ਅਸੀਂ ਕਹਿ ਰਹੇ ਹਾਂ ਇਹ ਤਾਂ ਨਹੀਂ ਕਰਨਗੇ, ਅਸੀਂ ਕਰਕੇ ਦੇਵਾਂਗੇ। ਇਹ ਉਹਨਾਂ ਦੀ ਪਹਿਲੀ ਸੌੜੀ ਸੋਚ ਹੈ। ਉਹ ਬੰਦਿਓ ਰੱਬ ਦਿਓ, ਜਿਹੜੇ ਇੰਨੇ ਮਹੀਨਿਆਂ ਤੇ ਸਾਲਾਂ 'ਚ ਬੇਅਦਬੀਆਂ ਹੋਣਗੀਆਂ, ਉਹਦਾ ਦੋਸ਼ੀ ਕੌਣ ਮੰਨਿਆ ਜਾਊਗਾ ਫਿਰ? ਹੁਣ ਮੈਂ ਗਿਣਾ ਨਹੀਂ ਰਿਹਾ ਕਿੱਥੇ ਕਿੱਥੇ ਕੀ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕਿਉਂਕਿ ਨਹੀਂ ਤਾਂ ਕਹਿਣਗੇ ਦੇਖੋ ਜੀ ਇਹ ਜਾਣਬੁੱਝ ਕੇ ਭੜਕਾਉਂਦੇ ਨੇ। ਕੀ ਮੈਨੂੰ ਕੋਈ ਵੀ ਬੰਦਾ ਖੜਾ ਹੋ ਕੇ ਦੱਸ ਦੂਗਾ, ਜਿਨ੍ਹਾਂ ਨੇ ਉਦੋਂ ਆਰਟੀਕਲ ਵੀ ਲਿਖਤੇ ਸੀ ਜਦੋਂ ਸੈਸ਼ਨ ਬੁਲਾਇਆ ਗਿਆ ਸੀ, ਕਿ ਯਾਰ ਇਹ ਤਾਂ ਸਿੱਖ ਕਿਹੜੇ ਰਾਹ ਪੈ ਗਏ? ਮੈਨੂੰ ਇਹ ਦੱਸਣਗੇ, ਸਿੱਖ ਹੋਣ, ਹਿੰਦੂ ਹੋਣ, ਮੁਸਲਮਾਨ ਹੋਣ ਜਾਂ ਈਸਾਈ ਹੋਣ, ਜਿਹੜੇ ਇਹਦੇ ਹੱਕ 'ਚ ਨੇ ਉਹ ਕਿਹੜੇ ਗਲਤ ਰਾਹ ਪਏ ਨੇ, ਗਲਤ ਕੀ ਹੈ? ਮੈਨੂੰ ਕੋਈ ਬੰਦਾ, ਮੈਂ ਆਹੀ ਪ੍ਰਵਾਸੀਆਂ ਵਾਲੇ ਮਾਮਲੇ 'ਚ ਆਂਦਾ ਹੀ ਕਿ ਜੇ ਡੋਮੀਸਾਈਲ ਦਾ ਕਾਨੂੰਨ ਬਣ ਜੂਗਾ, ਮੈਨੂੰ ਗਲਤ ਦੱਸੋ ਕੀ ਹੈ। ਸੇਮ ਥਿੰਗ ਮੈਂ ਬੇਅਦਬੀ ਨਾਲ ਜੋੜ ਕੇ ਆਣਾ। ਕੋਈ ਇੱਕ ਬੰਦਾ ਬਾਂਹ ਖੜੀ ਕਰਕੇ ਕਹਿ ਦੇ ਕਿ ਆਹ ਗਲਤ ਹੈ, ਔਰ ਮੰਨ ਲਓ ਹੈ ਵੀ, ਤਾਂ ਇਹ ਬੰਦਿਆ ਰੱਬ ਦਿਆ ਤੂੰ ਆ ਜਾ, ਬਹਿ ਜਾ, ਆਪਾਂ ਉਹਨੂੰ ਕਰੈਕਟ ਕਰ ਲਾਂਗੇ। ਤੁਸੀਂ ਇਹਦੀ ਆਊਟ ਐਂਡ ਰਾਈਟ, ਔਰ ਦੇਖੀ ਥਲੀ ਜਦੋਂ ਸੈਸ਼ਨ ਹੋਇਆ ਸੀ ਬੋਲੇ, ਉਦੋਂ ਬਾਅਦ ਉਹ ਲੋਕ ਚੁੱਪ ਕਰ ਗਏ ਨੇ ਜਦੋਂ ਆਪਾਂ ਕਾਊਂਟਰ ਕੀਤਾ। Same thing with the domicile ਕਾਨੂੰਨ ਚ ਕਿੰਨੀਆਂ ਯੂਨੀਅਨਾਂ ਬੋਲੀਆਂ, ਕਿੰਨੀਆਂ ਪੋਲੀਟੀਕਲ ਪਾਰਟੀਆਂ ਬੋਲੀਆਂ। ਆਪਾਂ ਉਹਨਾਂ ਨੂੰ ਇੱਕੋ ਗੱਲ ਪੁੱਛੀ ਹੈ ਕਿ ਜਿਹੜਾ ਕਾਨੂੰਨ ਅੱਧਾ ਹਿੰਦੁਸਤਾਨ ਬਣਾਈ ਬੈਠਾ ਹੈ, ਉਹ ਪੰਜਾਬ ਕਿਉਂ ਨਹੀਂ ਬਣਾ ਸਕਦਾ? ਤੇ ਬੇਅਦਬੀ ਤੇ ਜਿੱਥੇ ਸਿੱਖੀ ਦਾ ਬੂਟਾ ਲੱਗਿਆ ਤੇ ਪ੍ਰਫੁੱਲਤ ਹੋਇਆ, ਨੋ ਡਾਊਟ ਸਿੱਖੀ ਪੂਰੇ ਵਰਲਡ 'ਚ ਹੈ, ਪਰ ਇੱਕ ਪੰਜਾਬ ਦੀ ਐਡਮਿਨਿਸਟ੍ਰੇਸ਼ਨ ਲਈ ਇਹ ਇੱਕ ਬਹੁਤ ਸੈਂਸਿਟਿਵ ਤੇ ਸਾਡੇ ਦਿਲ ਦੇ ਕਰੀਬ ਮਸਲਾ ਹੈ। ਇਹਦੇ ਤੇ ਅਸੀਂ ਕਿਉਂ ਨਹੀਂ ਬਣਾਈਏ ਵੀ? ਅਸੀਂ ਪਹਿਲ ਕਿਉਂ ਨਾ ਕਰੀਏ ਇਹਦੇ ਤੇ? ਜਿਹਨੂੰ ਵੇਖ ਕੇ ਆ ਜੋ ਕੁਝ ਜੰਮੂ 'ਚ ਹੋਇਆ ਹੈ, ਜੇ ਸਾਡੇ ਕਾਨੂੰਨ ਹੁੰਦਾ ਤਾਂ ਅਸੀਂ ਉੱਥੋਂ ਦੇ ਮੁੱਖ ਮੰਤਰੀ ਨੂੰ ਕਹਿਣਾ ਸੀ ਆਪਦੇ ਕਾਨੂੰਨ ਬਣਾਓ, ਇਹ ਕਹਿਣਾ ਸੀ ਨਾ। ਹੁਣ ਆਪਾਂ ਕਿਵੇਂ ਕਵਾਂਗੇ? ਉਹ ਕਹਿਣਗੇ ਆਪਦੇ ਸੂਬੇ 'ਚ ਤਾਂ ਬਣਾ ਲਓ ਪਹਿਲਾਂ। ਸੋ it's necessary ਕਿ ਬਣਨ ਚੀਜ਼ਾਂ। ਔਰ ਦੁੱਖ ਦੀ ਗੱਲ ਹੈ ਕਿ ਲੋਕ ਸਾਡੀਆਂ ਵੋਟਾਂ ਨਾਲ ਜਿੱਤਦੇ ਨੇ, ਬਣਦੇ ਨੇ ਤੇ ਭੁਗਤਦੇ ਦਿੱਲੀ ਦੇ ਹੱਕ 'ਚ ਹੈ। ਉਹ ਬੰਦਿਓ ਰੱਬ ਦਿਓ, ਪੰਜਾਬ ਦੇ ਇਮੋਸ਼ਨ ਕਿਉਂ ਨਹੀਂ ਸਮਝਦੇ ਤੁਸੀਂ? ਮੁੱਖ ਮੰਤਰੀ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਬਣਾਇਆ, ਕਿਸੇ ਹੋਰ ਸੂਬੇ ਦੇ ਲੋਕਾਂ ਨੇ ਨਹੀਂ। ਔਰ ਪੰਜਾਬ ਦੇ ਲੋਕਾਂ ਦਾ ਕਹਿ ਲਓ ਤੁਸੀਂ ਵਲੂੰਧਰੇ ਜਾਂਦੇ ਨੇ ਹਿਰਦੇ ਜਦੋਂ ਇਹੋ ਜਿਹੀ ਘਟਨਾ ਹੁੰਦੀ ਹੈ।
ਸਿੰਘ ਸਾਹਿਬ ਇੱਕ ਮਿਲੇ ਸੀ ਮੈਨੂੰ ਸਰਦਾਰ ਜੀ, ਚਲੋ ਗੱਲ ਠੀਕ ਆ ਉਹਨਾਂ ਦੀ, ਅਸੀਂ ਵੀ ਬਹੁਤ ਅਰਦਾਸਾਂ ਦੇ ਲਈ ਕਿਹਾ ਜਵੰਦਾ ਵੀਰ ਦੇ ਲਈ। ਉਹਦੇ ਬਾਅਦ ਚਲੋ ਉਹ ਚਲਾਣਾ ਕਰ ਜਾਂਦੇ ਆ ਹਾਦਸੇ ਦੇ ਵਿੱਚ। ਉਹ ਕਹਿੰਦੇ ਫੇਸਬੁੱਕ ਕੋਈ ਇਹੋ ਜਿਹਾ ਬੰਦਾ ਰੱਬ ਨੇ ਛੱਡਿਆ ਹੀ ਨਹੀਂ, ਰੱਬ ਦਾ ਬੰਦੇ ਨੇ ਕਿਸੇ ਨੇ ਵੀ ਜਿਹਨੇ ਆਪਣੀ ਜਿਹੜਾ ਫੇਸਬੁੱਕ ਚਲਾਉਂਦਾ ਹੋਵੇ ਉਹ ਪੋਸਟ ਨਾ ਪਾਈ ਹੋਵੇ। ਤੇ ਇੱਥੇ ਪੰਜ ਸਰੂਪ ਮੱਚ ਗਏ, ਬੇਅਦਬੀ ਦੇ ਲਈ ਬੈਠਾ ਸਾਡਾ ਗੁਰੂ, ਸਾਡਾ ਰੱਬ, ਉਹ ਦੁਨੀਆ ਦਾ ਰਹਿਬਰ, ਉਹ ਉਹਦੀ ਕਦੇ ਉਹਨੂੰ ਸਾੜ ਦਿੱਤਾ ਜਾਂਦਾ, ਕਦੇ ਉਹਦੇ ਤੇ ਪਿਸ਼ਾਬ ਕਰ ਦਿੱਤਾ ਜਾਂਦਾ, ਤੇ ਇੱਕ ਵੀ ਪੋਸਟ ਨਹੀਂ ਪਾ ਰਹੇ ਆਪਾਂ। ਮਤਲਬ ਕਿ ਬੰਦਿਆਂ ਨੂੰ ਅਸੀਂ ਉੱਚਾ ਕਰ ਲਿਆ, ਪਰਮਾਤਮਾ ਜਾਂਦਾ ਜਿੱਥੇ ਢੱਠੇ ਖੂਹ ਜਾਂਦਾ ਜਾਵੇ ਜਿੱਥੇ ਜਾਂਦਾ।
ਇਹ ਸੱਚ ਹੈ। ਇਹਦੇ 'ਚ ਹੋਇਆ ਪਤਾ ਕੀ ਹੈ, ਜਦੋਂ ਇਹ ਮਸਲਾ ਪਹਿਲਾਂ ਉੱਠਿਆ ਸੀ, ਬਲੀਵ ਕਰਿਓ ਜੇ ਬਰਗਾੜੀ ਤੋਂ ਲੈ ਕੇ ਕੋਟਕਪੂਰੇ ਤੱਕ ਸੰਗਤ ਹੁੰਦੀ ਸੀ, ਉਹਨਾਂ ਪੂਰੇ ਮੋਰਚਿਆਂ ਨੂੰ ਤੋੜਿਆ ਗਿਆ ਜਾਂ ਸਾਡੀ ਕਹਿ ਲਓ ਵਿਕ ਗਏ। ਉਦੋਂ ਬਾਅਦ ਉਹਨਾਂ ਨੇ ਲੋਕਾਂ 'ਚ ਇੱਕ ਬੇਭਰੋਸਗੀ ਪੈਦਾ ਕਰਤੀ ਕਿ ਜਿਹੜੇ ਲੋਕ ਇਹ ਗੱਲਾਂ ਕਰਦੇ ਨੇ ਨਾ, ਉਹ ਤਾਂ ਸਿਰਫ ਆਪਦੇ ਫਾਇਦੇ ਲਈ, ਸਵਾਰਥ ਲਈ ਕਰਦੇ ਨੇ। ਜਦੋਂ ਲੋਕਾਂ 'ਚ ਇਹ ਗੱਲ ਘਰ ਕਰ ਗਈ, ਉਹਨਾਂ ਦਾ ਮਕਸਦ ਪੂਰਾ ਹੋ ਗਿਆ ਕਿ ਹੁਣ ਇਹ ਉਸ ਗੱਲ ਲਈ ਉੱਠਣਗੇ ਨਹੀਂ।
ਉਹਨੂੰ ਤਾਂ ਕਾਟ ਕਰ ਰਿਹਾ ਜੀ ਗੁਰਜੀਤ ਸਿੰਘ। ਉਹ ਕਹਿੰਦਾ ਮੈਂ ਬੈਠਾ ਉੱਪਰ, ਨਾ ਮੇਰੀ ਕਿਸੇ ਅਫਸਰ ਨਾਲ ਗੱਲਬਾਤ ਹੋ ਰਹੀ, ਨਾ ਮੰਤਰੀ ਦੇ ਨਾਲ। ਤੁਸੀਂ ਮੀਟਿੰਗਾਂ, ਜਾਂ ਤਾਂ ਮੈਂ ਕਹਾਂ ਵੀ ਇੱਥੇ ਮੈਂ ਬੈਠਾ ਤੰਬੂ ਲਾਈ, ਮੈਂ ਅੰਦਰ ਮੀਟਿੰਗਾਂ ਕਰੀ ਜਾਂਦਾ। ਉਹ ਕਹਿੰਦਾ ਐਡੀ ਉੱਚੀ ਜਾਂ ਵੈਸੇ ਨਹੀਂ ਚੜ੍ਹ ਹੋਣਾ ਇਹਨਾਂ ਤੇ, ਵੈਸੇ ਇਹਨਾਂ ਤੇ ਭਾਰ ਨਹੀਂ ਇਹਨਾਂ ਤੇ ਝੱਲਿਆ ਜਾਣਾ।
ਮੈਂ ਨਾ ਹਰ ਦੂਜੇ ਦਿਨ ਸਾਡੀ ਗੱਲ ਹੁੰਦੀ ਨੇ ਭਾਈ ਗੁਰਜੀਤ ਸਿੰਘ ਖਾਲਸਾ ਦੀ ਤੇ ਮੇਰੀ, ਤੇ ਮੈਂ ਉਹਨਾਂ ਨਾਲ ਆਹੀ ਗੱਲ ਕਰਦਾ ਹੁੰਦਾ। ਮੈਂ ਕਿਹਾ ਭਾਈ ਸਾਹਿਬ, ਇਹ ਕਿਸੇ ਹੋਰ ਦੀਆਂ ਕੀਤੀਆਂ ਆਪਾਂ ਨੂੰ ਭਰਨੀਆਂ ਪੈ ਰਹੀਆਂ, ਸਪੈਸ਼ਲੀ ਤੁਹਾਨੂੰ ਭਰਨੀਆਂ ਪੈ ਰਹੀਆਂ, ਪਰ ਉੱਪਰ ਵਾਲਾ ਵੀ ਕਿਤੇ ਕਿਤੇ ਟੈਸਟ ਲੈਂਦਾ ਹੁੰਦਾ। ਇਹ ਤਪ ਤੁਹਾਡੇ ਜ਼ਿੰਮੇ ਸੀ, ਅਸੀਂ ਦੁਬਾਰਾ ਤੋਂ ਵਿਸ਼ਵਾਸ ਜਿੱਤਾਂਗੇ ਤੇ ਸਾਰੀ ਸਿੱਖ ਸੰਗਤ ਨਹੀਂ ਬਲਕਿ ਸਾਰੇ ਪੰਜਾਬੀ ਵੀ ਇੱਥੇ ਸ਼ਾਮਲ ਹੋਣਗੇ।
ਪਰ ਸਾਡੀ ਮੂਲ ਭਾਵਨਾ ਕਾਨੂੰਨ ਦੀ ਉਹੀ ਰਹਿਣੀ ਚਾਹੀਦੀ ਹੈ ਜਿੱਥੋਂ ਆਪਾਂ ਸ਼ੁਰੂ ਹੋਏ ਸੀ।
ਪਰ ਉਹਦੀ ਸਿਹਤ ਨੂੰ ਵੀ ਤਾਂ ਦੇਖਣਾ ਚਾਹੀਦਾ ਜੀ। ਹੁਣ ਅੱਗੇ ਠੰਡਾਂ ਫੇਰ ਆ ਗਈਆਂ ਜੀ ਤੇ ਗਰਮੀਆਂ ਝੱਲੀਆਂ ਉਹਨੇ, ਖੂਨ ਉਹਦਾ ਖੂਨ ਨਾਲ ਲੱਥ-ਪੱਥ ਹੋ ਜਾਂਦਾ ਜੀ, ਕਦੇ ਬੇਹੋਸ਼ੀ ਦੀ ਹਾਲਤ 'ਚ ਮਿਲਦਾ, ਕਦੇ ਬੀਪੀ ਜਮਾਂ ਹੀ ਡੈੱਡ ਆ ਗਿਆ, ਕਦੇ ਬੀਪੀ 400 ਹੋ ਗਿਆ ਜੀ। ਇਹ ਚੀਜ਼ਾਂ ਫਿਰ ਉਹ ਵੀ ਤਾਂ ਦੇਖਣਾ ਚਾਹੀਦਾ ਜੀ।
ਦੇਖਣਾ ਚਾਹੀਦਾ। ਔਰ ਮੈਂ ਕਹਿੰਦਾ ਜਿਵੇਂ ਇਹਨਾਂ ਨੇ ਭੁਗਤੀਆਂ ਨਾ ਪੁਰਾਣਿਆਂ ਦੀਆਂ ਕੀਤੀਆਂ, ਇਹ ਤਾਂ ਖੁਦ ਕਰ ਰਹੇ ਨੇ। ਮੈਨੂੰ ਸਮਝ ਨਹੀਂ ਆਉਂਦੀ ਇਹ ਜਿੰਨੇ ਪੰਥ ਦੇ ਨਾਂ ਤੇ ਚੁੱਲ੍ਹੇ ਬਣੇ ਨੇ, ਜਿੰਨੀਆਂ ਇਹ ਪਾਰਟੀਆਂ ਜੋ ਰਾਜ ਕਰ ਚੁੱਕੀਆਂ, ਕਾਂਗਰਸ, ਆਪ, ਬੀਜੇਪੀ, ਅਕਾਲੀ, ਸਾਰੇ, ਇਹਨਾਂ ਨੂੰ ਸ਼ਰਮ ਸ਼ੁਰਮ ਨਹੀਂ ਆਉਂਦੀਗੀ? ਓਏ ਲਾਹਨਤੀਓ, ਦੱਸ ਤਾਂ ਦਿਓ ਗਲਤ ਕੀ ਮੰਗ ਰਹੇ ਆ ਤੁਸੀਂ? ਇੱਕ ਥਾਂ ਤੇ ਬਹਿ ਕੇ ਵਿਖਾ ਦਿਓ, ਆ ਮੰਜੇ ਤੇ ਬਹਿ ਕੇ ਵਿਖਾ ਦਿਓ। ਕਿੰਨਾ ਚਿਰ ਬੈਠੂਗੇ? ਇੱਕ ਸਾਲ ਹੋ ਗਿਆ ਥਲੀ 6 ਬਾਈ 2 ਦੀ ਜਗ੍ਹਾ। ਮੇਰੇ ਨਾਲ ਕਿੰਨੇ ਵਾਰੀ ਗੱਲ ਹੋਈ, ਲੱਤਾਂ ਕੰਮ ਛੱਡ ਗਈਆਂ, ਕਿੰਨੀਆਂ ਬਿਮਾਰੀਆਂ, ਟਾਈਫਾਈਡ ਚੋਂ ਨਿਕਲੇ, ਉਹ ਜਿਹੜੋ ਬਲੱਡ ਪ੍ਰੈਸ਼ਰ, ਸ਼ੂਗਰ, ਕਿਹੜੀ ਪ੍ਰੋਬਲਮ ਨਹੀਂ ਹੋਈ। ਔਰ ਵੇਖ ਉਸ ਮਾਂ ਦੇ ਪੁੱਤ ਦੀ ਗੱਲ। ਮੈਂ ਨਾ ਇੱਕ ਡਾਕਟਰ ਨਾਲ ਗੱਲ ਕਰਾਈ, ਨੈਚੁਰਲਪੈਥੀ ਦਾ ਸੀ। ਮੈਂ ਕਿਹਾ ਇਹਦੇ ਨਾਲ ਬਾਹਲਾ ਅੰਦਰੋਂ ਪ੍ਰੋਬਲਮ ਨਹੀਂ ਹੋਊਗੀ। ਲਈ ਨਹੀਂ ਦਵਾਈ, ਕੋਈ ਵੀ ਨਹੀਂ ਦਵਾਈ ਲਈ। ਮੈਂ ਕਿਹਾ ਕਿਵੇਂ ਸਹੀ ਹੋਊਗੇ? ਆਂਦੇ ਐਂ ਹੀ ਹੋਊਗਾ ਉਹਦੇ। ਮੈਂ ਕਿਹਾ ਵੀ ਮੈਂ ਤੇਰੇ ਲਈ ਬੈਠਾ ਜਾਂ ਮੈਨੂੰ ਸਹੀ ਕਰ ਦੇ ਜਾਂ ਫਿਰ ਚੱਕ ਲਾ। ਸਹੀ ਹੋ ਗਏ। ਇਸੇ ਲਈ ਮੈਂ ਉਹਨਾਂ ਨੂੰ ਵਾਰ-ਵਾਰ ਕਿਹਾ ਤੁਸੀਂ ਸਾਡੀ ਸ਼ਕਤੀ ਹੋ, ਇੱਥੇ ਹੀ ਬੈਠਣਾ। ਔਰ ਇਹ ਉਹਨਾਂ ਲੋਕਾਂ ਨੂੰ ਚੜਾ ਰਹੇ ਨੇ ਬਹਿ ਕੇ ਉੱਤੇ ਜਿਹੜੇ ਪੰਥ ਦੇ ਨਾਂ ਤੇ, ਪੰਜਾਬ ਦੇ ਨਾਂ ਤੇ ਹਕੂਮਤਾਂ ਕਰਦੇ ਨੇ, ਵੋਟਾਂ ਮੰਗਦੇ ਨੇ, ਪਰ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਆ ਕੇ ਦੱਸਣ ਲੌਜੀਕਲੀ ਕਿਹੜੀ ਗੱਲ ਗਲਤ ਮੰਗੀ ਜਾ ਰਹੀ ਹੈ।
ਫਿਰ ਜਿਹੜੀਆਂ ਕਰਪਟ ਪਾਰਟੀਆਂ ਦੇ ਵਿੱਚੋਂ ਆ ਕੇ ਨਿਕਲ ਕੇ ਅੱਜ ਉਹਨਾਂ ਨੂੰ ਕਹਿੰਦੇ ਵੀ ਇਹ ਕਰਪਟ ਸੀ ਭਾਈ, ਹੁਣ ਅਸੀਂ ਆਏ ਆ, ਉਹ ਲੀਡਰਾਂ ਦੇ ਵੀ ਫਿਰ ਉਹ ਵੀ ਸਾਬਿਤ ਹੋ ਗਏ ਵੀ ਤੁਸੀਂ ਵੀ ਫਿਰ ਉਹੀ ਹੈ, ਬਸ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਆਪਣੀਆਂ ਪਾਰਟੀਆਂ ਅਲੱਗ ਬਣਾ ਲਈਆਂ ਤੁਸੀਂ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹਨਾਂ ਚੋਂ ਜਿੰਨੀਆਂ ਪਾਰਟੀਆਂ ਨੇ, ਇਹਨਾਂ ਦਾ ਸਿਰਫ ਇੱਕ ਮਕਸਦ ਹੈ ਕਿ ਜੋ ਬਾਦਲ ਲੁੱਟਦਾ ਰਿਹਾ, ਜੋ ਅਮਰਿੰਦਰ ਸਿੰਘ ਚੰਨੀ ਜਾਂ ਹੁਣ ਭਗਵੰਤ ਲੁੱਟ ਰਿਹਾ, ਇਹ ਅਸੀਂ ਕਿਉਂ ਨਹੀਂ ਲੁੱਟ ਸਕਦੇ? ਇਹਨਾਂ ਦਾ ਮਾਇਨੇ ਇਹ ਨਹੀਂ ਕਿ ਜੋ ਉਹਨਾਂ ਨੇ ਗਲਤ ਕੀਤਾ ਜਾਂ ਜੋ ਉਹਨਾਂ ਨੇ ਨਹੀਂ ਕੀਤਾ ਉਹ ਅਸੀਂ ਕਰੀਏ। ਇਹਨਾਂ ਦਾ ਮਕਸਦ ਇੱਕ ਹੈ ਕਿ ਇਹ ਕਿਉਂ ਲੁੱਟ ਰਹੇ, ਅਸੀਂ ਕਿਉਂ ਨਾ ਲੁੱਟੀਏ। ਕਿਉਂ ਕਹਿ ਰਿਹਾ ਮੈਂ ਇਹ ਗੱਲ? ਕਿਉਂਕਿ ਕਰਮਾਂ ਤੋਂ ਪਹਿਚਾਣ ਹੁੰਦੀ ਹੈ। ਹੁਣ ਤੱਕ ਇਹਨਾਂ ਚੋਂ ਕਿਸੇ ਨੇ ਵੀ ਗੱਲ ਕੀਤੀ ਹੈ ਕਿ ਆਹ ਮੁੱਦੇ ਦੀ ਗੱਲ ਹੋਣੀ ਚਾਹੀਦੀ ਹੈ? ਮੈਨੂੰ ਦੱਸ ਯਾਰ, ਛੱਡ ਨੈਸ਼ਨਲ ਪਾਰਟੀਆਂ ਨੂੰ, ਉਹ ਤਾਂ ਗਈਆਂ ਗੁਜ਼ਰੀਆਂ ਸੀ, ਹਨ ਔਰ ਰਹਿਣਗੀਆਂ, ਉਹਨਾਂ ਦਾ ਇੰਟਰਸਟ ਕੋਈ ਹੋਰ ਹੈ। ਕੀ ਮੈਨੂੰ ਪੰਜਾਬ ਦੇ ਨਾਂ ਤੇ ਪਾਰਟੀਆਂ ਬਣੀਆਂ ਦੱਸਣਗੀਆਂ ਕਿ ਡੋਮੀਸਾਈਲ ਦਾ ਕਾਨੂੰਨ ਕਿਉਂ ਨਹੀਂ ਬਣਨਾ ਚਾਹੀਦਾ, ਜਿਹੜਾ ਕਾਨੂੰਨ ਅੱਧਾ ਹਿੰਦੁਸਤਾਨ ਬਣਾ ਕੇ ਬਹਿ ਗਿਆ? ਕੀ ਪੰਜਾਬ ਦੀ ਜ਼ਮੀਨ ਪੰਜਾਬ ਵਾਲਿਆਂ ਕੋਲ ਨਹੀਂ ਰਹਿਣੀ ਚਾਹੀਦੀ? ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਨੂੰ ਨਹੀਂ ਮਿਲਣੀਆਂ ਚਾਹੀਦੀਆਂ? ਕੀ ਇੱਥੇ ਲਾਅ ਐਂਡ ਆਰਡਰ, ਸਾਡਾ ਓਰੀਜਨਲ ਕਰੈਕਟਰ ਕਿਲ ਨਾ ਕੀਤਾ ਜਾਵੇ, ਸਾਡੀ ਡੈਮੋਗ੍ਰਾਫੀ ਨਾ ਬਦਲੀ ਜਾਵੇ, ਪੰਜਾਬ 'ਚ ਪੰਜਾਬੀਆਂ ਦਾ ਬੋਲਬਾਲਾ ਹੋਵੇ, ਇਹਨੂੰ ਖਤਮ ਨਹੀਂ ਕੀਤਾ ਜਾ ਰਿਹਾ?
ਇਹ ਕਿਉਂ ਨਹੀਂ ਤੁਰਦੇ ਉੱਧਰ ਨੂੰ ਫਿਰ ਨਵੀਆਂ ਪਾਰਟੀਆਂ ਵਾਲੇ?
ਡਰਦੇ ਆ ਘੁਰਕੀ ਤੋਂ, ਦਿੱਲੀ ਦੀ ਘੁਰਕੀ ਤੋਂ ਡਰਦੇ ਆ।
ਦਿੱਲੀ ਦੀ ਮਰਜ਼ੀ ਨਾਲ ਬਣੀਆਂ ਹੋਈਆਂ ਪਾਰਟੀਆਂ ਨੇ, ਵਰਨਾ ਦੱਸਣ ਇਹ ਬੋਲਦੇ ਕਿਉਂ ਨਹੀਂ? ਮੈਂ ਹੋਰ ਕੋਈ ਗੱਲ ਨਹੀਂ ਆਂਹਦਾ, ਮੈਂ ਆਹਨਾ ਬੰਦੇ ਦੇ ਕਹਿਣ ਤੇ ਨਾ ਜਾਓ, ਮੇਰੇ ਵੀ ਕਹਿਣ ਤੇ ਨਾ ਜਾਓ, ਕਿਸੇ ਦੇ ਕਹਿਣ ਤੇ ਨਾ ਜਾਓ, ਉਹਦੇ ਕਰਮਾਂ ਤੋਂ ਅੰਦਾਜ਼ਾ ਲਾ ਲਓ ਕਿ ਉਹ ਕਿੰਨਾ ਕੁ ਸੱਚਾ ਹੈ, ਕਿੰਨਾ ਕੁ ਝੂਠਾ ਹੈ। ਜੇ ਇਹਨਾਂ ਦੇ ਕਰਮ ਇਹ ਕਹਿ ਰਹੇ ਨੇ ਕਿ ਪੰਜਾਬ ਨਾਲ ਨੇ, ਪੰਥ ਨਾਲ ਨੇ, ਤਾਂ ਮੇਰੀ ਗੱਲ ਨੂੰ ਬਕਵਾਸ ਸਮਝ ਕੇ ਛੱਡ ਦਿਓ ਜੀ। ਪਰ ਜੇ ਇਹ ਪੰਥ ਵਾਲੇ ਨੇ, ਪੰਜਾਬ ਵਾਲੇ ਨੇ, ਤਾਂ ਮੈਨੂੰ ਦੱਸਣਗੇ ਇਹਨਾਂ ਮਸਲਿਆਂ ਦਾ ਪ੍ਰੋਬਲਮ ਕੀ ਹੈ ਇਹਨਾਂ ਨੂੰ। ਇੱਕ ਬੰਦਾ ਮੈਨੂੰ ਖੜਾ ਹੋ ਕੇ ਹੱਥ ਖੜਾ ਕਰਕੇ ਦੱਸ ਦੇ ਕਿ ਡੋਮੀਸਾਈਲ ਦਾ ਕਾਨੂੰਨ ਕਿਉਂ ਨਾ ਬਣੇ। ਇੱਕ ਬੰਦਾ ਹੱਥ ਖੜਾ ਕਰਕੇ ਦੱਸ ਦੇ ਬੇਅਦਬੀ ਦਾ ਕਾਨੂੰਨ ਕਿਉਂ ਨਾ ਬਣੇ। ਇੱਕ ਬੰਦਾ ਖੜਾ ਹੋ ਕੇ ਦੱਸ ਦੇ ਕਿ ਰੇਤ ਵਾਲਾ ਜਿਹੜਾ ਅਸੀਂ ਕਹਿ ਰਹੇ ਹਾਂ ਕਿ ਮੁਫਤ ਹੋਣੀ ਚਾਹੀਦੀ, ਕਿਉਂ ਨਾ ਬਣੇ, ਨਾਲੇ ਰੈਵਨਿਊ ਵਧੂਗਾ। ਅਸੀਂ 35 ਮੁੱਦੇ ਦੇ ਰਹੇ ਹਾਂ ਤੁਹਾਨੂੰ, ਇੱਕ ਜਣਾ ਖੜਾ ਹੋ ਕੇ ਦੱਸ ਦੇ ਕਿਉਂ ਨਹੀਂ ਹੋਣਾ ਚਾਹੀਦਾ। ਇੱਥੇ ਸਮਾਣੇ ਬੱਚੇ ਮਰੇ ਸੀ ਨਾ 7, ਹਿੰਦੂ ਫੈਮਿਲੀਜ਼ ਦੇ ਬੱਚੇ ਸੀ, ਆਪਾਂ ਉਹ ਸੜਕ ਰੋਕੀ ਸੀ, ਬਹੁਤ ਸਾਰੇ ਲੀਡਰ ਬੈਠੇ ਸੀ। ਮੈਂ ਇੱਕ ਦਿਨ ਉਸ ਦਿਨ ਵੀ ਗੱਲ ਪੁੱਛੀ ਸੀ, ਮੈਂ ਕਿਹਾ ਇਹ ਬੱਚੇ ਕਿਹਨੇ ਮਾਰੇ ਆ? ਇੱਕ ਨਜਾਇਜ਼ ਜਿਹੜਾ ਮਾਈਨਿੰਗ ਵਾਲਾ ਟਿੱਪਰ ਸੀਗਾ ਰੇਤੇ ਦੇ ਵਾਲਾ, ਉਹਨੇ ਮਾਰਿਆ ਨਾ। ਮੈਂ ਕਿਹਾ ਕੀ ਤੁਸੀਂ ਜਿੰਨੀਆਂ ਪਾਰਟੀਆਂ ਦੇ ਬੰਦੇ ਬੈਠੇ ਹੋ ਵਾਅਦਾ ਕਰਦੇ ਹੋ ਕਿ ਅੱਗੇ ਤੋਂ ਜਿਹਦੀ ਵੀ ਸਰਕਾਰ ਆ ਗਈ ਉਹ ਨਜਾਇਜ਼ ਮਾਈਨਿੰਗ ਨੂੰ ਜਾਂ ਤੁਸੀਂ ਕਹਿ ਲਓ ਰੇਤ ਨੂੰ ਮੁੱਲ ਵੇਚਿਆ ਜਾਵੇ ਇਹਨੂੰ ਬੰਦ ਕਰ ਦੂਗਾ ਔਰ ਮੁਫਤ ਕਰ ਦਿਓਗੇ? ਰਹੀ ਗੱਲ ਰੈਵੀਨਿਊ ਦੀ, ਪਿਛਲੇ ਸਾਲ ਦਾ ਰੈਵੀਨਿਊ 288 ਕਰੋੜ ਸੀ। ਅਸੀਂ ਤੁਹਾਨੂੰ ਆਹਨੇ ਨਕਸ਼ੇ ਪਾਸ ਕਰਨ ਵਾਰ ਕਰਕੇ 3 ਸਲੈਬ ਬਣਾ ਕੇ ਉਹਨਾਂ ਤੇ ਇੱਕ ਮਿਨੀਮਮ ਟੈਕਸ ਲਾ ਦਿਓ, ਗਰੀਬਾਂ ਨੂੰ ਵਿੱਚੋਂ ਕੱਢ ਦਿਓ, ਤੁਹਾਡੀ ਰੈਵੀਨਿਊ ਵੀ 7 ਗੁਣਾ ਵੱਧ ਜੂ, 7 ਗੁਣਾ, ਤੇ ਨਾਲੇ ਰੇਤ ਮੁਫਤ ਮਿਲੂ ਜਿਹੜਾ 25-25 20-20 ਹਜ਼ਾਰ ਦਾ ਟਿੱਪਰ ਹੋਇਆ, ਤੇ ਨਾਲ ਨਾਲ ਕੁਦਰਤੀ ਘਾਣ ਬੰਦ ਹੋ ਜੂ। ਦੱਸੋ ਕਰੂੰਗੇ ਕਿ ਨਹੀਂ? ਸਾਰੇ ਜਣੇ ਨੀਵੀਆਂ ਪਾ ਕੇ ਬਹਿ ਕੇ।
ਉਹਦੇ ਤਾਂ ਹਜ਼ਾਰਾਂ ਕਰੋੜ ਦੀ ਤਾਂ ਕਮਾਈ ਆ।
ਸ਼ੇਰਾ 20,000 ਕਰੋੜ ਇਹਨਾਂ ਦਾ ਕੇਜਰੀਵਾਲ ਕਹਿ ਚੁੱਕਿਆ, ਹੁਣ ਤਾਂ ਹੋਰ ਵੱਧ ਗਈ ਹੋਣੀ ਹੈ। ਕੇਜਰੀਵਾਲ ਨੇ ਕਿਹਾ 20,000 ਕਰੋੜ ਰੈਵਨਿਊ ਵਧਾਊਂ, ਕਿੱਧਰ ਗਿਆ ਹੁਣ ਉਹ? ਇਹਨਾਂ ਦੀਆਂ ਜੇਬ 'ਚ, ਜਿਹੜਾ ਪਹਿਲਾਂ ਕਾਂਗਰਸੀਆਂ ਦੀ 'ਚ ਸੀ, ਉਦੋਂ ਪਹਿਲਾਂ ਅਕਾਲੀ ਤੇ ਬੀਜੇਪੀ ਦੀ ਸੀ। ਕਿਉਂ ਨਹੀਂ ਕਹਿੰਦੇ ਮੁਫਤ ਕਰਾਂਗੇ? ਕਿਉਂ ਨਹੀਂ ਕਹਿੰਦੇ? ਪਤਾ ਕਿਉਂ? ਕਿਉਂਕਿ ਆ ਜਿਹੜੀਆਂ ਗੱਡੀਆਂ ਲੈ ਕੇ ਘੁੰਮਦੇ ਨੇ, ਜਿਹੜੇ ਬੰਦਿਆਂ ਨੂੰ ਮਗਰ ਲਾਉਂਦੇ, ਜਿਨ੍ਹਾਂ ਨਾਲ ਵਾਅਦਾ ਕਰਦੇ ਤੈਨੂੰ ਖੱਡ ਦੇ ਦਿਆਂਗੇ, ਇਸ ਕਰਕੇ ਜਿਹੜੇ ਇਹਨਾਂ ਦੇ ਘਰ ਵੱਡੇ ਹੋ ਗਏ ਨੇ, ਮਹਿਲ ਬਣ ਗਏ ਨੇ, ਆਮ ਲੋਕਾਂ ਦੀ ਜ਼ਿੰਦਗੀ ਬਿਮਾਰ ਹੋ ਗਈ। ਇੱਕ ਦਿਨ ਰੋਟੀ ਛੱਡ ਕੇ ਵਿਖਾਉਣਗੇ ਇਹ? ਕਿਤੇ ਬਗੈਰ ਗਾਰਡਾਂ ਤੋਂ ਕਿਸੇ ਪਿੰਡ 'ਚ ਜਾਣਗੇ, ਕੀ ਇਹ ਦੱਸਣਗੇ ਗੁਰਜੀਤ ਸਿੰਘ ਖਾਲਸਾ 1 ਸਾਲ ਦਾ ਬੈਠਾ ਉੱਤੇ, ਟੈਂਪਰੇਚਰ ਕਿੰਨਾ ਹੈ, 400 ਫੁੱਟ ਉੱਪਰ ਬੈਠਾ, ਮੈਨੂੰ ਦੱਸ ਤਾਂ ਦਿਓ ਗਲਤ ਕੀ ਮੰਗ ਰਿਹਾ ਹੈ? ਹਰ ਬੰਦੇ ਦਾ ਰਿਐਕਟ ਕਰਨ ਦਾ ਤਰੀਕਾ ਹੈ। ਕੀ ਦੱਸਣਗੇ ਪੰਜਾਬ 'ਚ ਬੇਅਦਬੀ ਸਭ ਤੋਂ ਜ਼ਿਆਦਾ ਨਹੀਂ ਹੋ ਰਹੀ?
ਉਹ ਇਕੱਲੇ ਬੰਦੇ ਨੂੰ ਤਾਂ ਚਲੋ ਛੱਡੋ ਬਾਈ, ਆਹ ਚੀਜ਼ਾਂ ਤਾਂ ਮੁਗਲਾਂ ਦੇ ਸਮੇਂ ਦੇ ਵਿੱਚ ਜਾਂ ਅੰਗਰੇਜ਼ੀ ਹਕੂਮਤ ਦੇ ਵਿੱਚ ਸੁਣੀਆਂ, ਉਹ ਕਾਮਾਗਾਟਾ ਮਾਰੂ ਦੇ ਟਾਈਮ ਵੀ ਭਾਈ ਰਸਦ ਪਾਣੀ ਬੰਦ ਕਰਤਾ ਜਹਾਜ਼ ਦੇ ਵਿੱਚ, ਸਾਰਾ ਕੁਝ ਉਹਨਾਂ ਨੂੰ ਬਹੁਤ ਔਖਾ ਹੋ ਗਿਆ। ਸੰਗਤ ਨੇ ਜਿਨ੍ਹਾਂ ਨੇ ਆਉਣਾ ਉਹਦੇ ਲਈ ਇੱਥੇ ਬਾਥਰੂਮਾਂ ਦਾ ਪਾਣੀ ਵੀ ਬੰਦ ਜੀ, ਪੀਣ ਵਾਲਾ ਪਾਣੀ ਵੀ ਬੰਦ ਕਰਤਾ, ਸਪਲਾਈ ਜਿਹੜੀ ਸਰਕਾਰੀ ਜਾਂਦੀ ਹੈ। ਪਿਛਲੀ ਵਾਰ ਵੀ ਕਰਤਾ ਸੀ ਪਿਛਲੇ ਹਫਤੇ।
ਹੁਣ ਤੂੰ ਦੇਖ ਇਸ ਗੱਲ ਤੋਂ ਇਹ ਕਿਹਨੇ ਕੀਤਾ ਹੈ?
ਆਪ ਸਰਕਾਰ ਨੇ। ਆਪ ਸਰਕਾਰ ਨਾਲ ਨਾਲ ਇਹ ਮੰਨ ਚੁੱਕੀ ਕਿ ਸਹੀ ਬੈਠੇ ਨੇ ਤੇ ਉਹਦੇ ਲਈ ਸਿਲੈਕਟ ਕਮੇਟੀ ਬਣਾ ਦਿੱਤੀ ਗਈ ਹੈ। ਇੱਕ ਸੈਸ਼ਨ ਵੀ ਹੋ ਗਿਆ 2 ਦਿਨ ਦਾ। ਇਹ ਦੋਨੇ ਗੱਲਾਂ ਕਿਉਂ ਨੇ? ਇੱਕ ਪਾਸੇ ਤੁਸੀਂ ਸਹੀ ਕਹਿ ਰਹੇ ਹੋ, ਇੱਕ ਪਾਸੇ ਕਹਿ ਰਹੇ ਹੋ ਕਿ ਇਹ ਤਾਂ ਯਾਰ ਜ਼ਬਰਦਸਤੀ ਦਾ ਇਕੱਠ ਹੈ, ਪਾਣੀ ਵੀ ਬੰਦ ਕਰ ਦਿਓ। ਇਹ ਦੋਨੇ ਗੱਲਾਂ ਕਿਉਂ ਚੱਲ ਰਹੀਆਂ ਨਾਲ? ਪਤਾ ਕਿਉਂ? ਕਿ ਲੋਕਾਂ ਨੂੰ ਵੀ ਕਹਿ ਸਕੀਏ ਕਿ ਅਸੀਂ ਤਾਂ ਕਰ ਰਹੇ ਹਾਂ ਤੇ ਨਾਲ ਨਾਲ ਇਹਨਾਂ ਨੂੰ ਤੰਗ ਵੀ ਕਰੀਏ। ਇਹ ਕੋਸ਼ਿਸ਼ ਇਸ ਚ ਨੇ ਥਲੀ ਕਿ ਰੱਬ ਨਾ ਕਰੇ ਕਿ ਭਾਈ ਗੁਰਜੀਤ ਸਿੰਘ ਖਾਲਸਾ ਨੂੰ ਕੁਝ ਹੋ ਜੇ ਜਾਂ ਕੋਈ ਗਲਤ ਸਟੈਪ ਹੋ ਜੇ ਜਾਂ ਕੋਈ ਹੋਰ ਗੱਲ ਹੋ ਜੇ, ਤਾਂ ਫੇਰ ਇਹ ਕਹਿ ਸਕਣ, ਵੇਖਿਆ, ਅਸੀਂ ਤਾਂ ਪਹਿਲਾਂ ਹੀ ਕਹਿ ਰਹੇ ਸੀ। ਇਹਨਾਂ ਦੀ ਔਰ ਦੁੱਖ ਦੀ ਗੱਲ ਹੈ, ਇਹ ਇਕੱਲੀ ਆਪ ਨਹੀਂ ਕਹਿ ਰਹੀ, ਆ ਦੂਜੀਆਂ ਪਾਰਟੀਆਂ ਵਾਲੇ ਇਦੋਂ ਵੀ ਜ਼ਿਆਦਾ ਸੋਚ ਰਹੇ। ਨਹੀਂ ਤਾਂ ਮੈਨੂੰ ਦੱਸ, ਕਿੰਨੀਆਂ ਸਰਕਾਰਾਂ ਰਹੀਆਂ ਪਹਿਲਾਂ, ਪੰਥ ਵਾਲਿਆਂ ਦੀਆਂ ਵੀ ਰਹੀਆਂ ਨੇ, ਕਿਉਂ ਨਹੀਂ ਬਣਾਇਆ ਇਹ ਕਾਨੂੰਨ? ਕਿਸੇ ਨੇ ਗੱਲ ਵੀ ਕੀਤੀ? ਕਿਸੇ ਨੇ ਆਪਦੇ ਮੈਨੀਫੈਸਟੋ 'ਚ ਵੀ ਲਿਖ ਕੇ ਲਿਆਂਦਾ? ਹੁਣ ਇਹ ਬੋਲ ਰਹੇ ਨੇ। ਆ ਹੁਣੇ ਜੇ ਇੱਕ ਇਹਨਾਂ ਦਾ ਮੁੱਖ ਮੰਤਰੀ ਪਹਿਲਾਂ ਰਿਹਾ, ਹੁਣ ਉਹਨੂੰ ਸੰਤ ਵੀ ਯਾਦ ਆ ਗਏ, ਮੈਂ ਸੰਤਾਂ ਦੀ ਰਜਾਈ 'ਚ ਬੈਠਾ ਰਿਹਾ। ਇਹ ਮੌਸਮੀ ਲੀਡਰ ਨੇ ਜਿਹੜੇ, ਇਹਨਾਂ ਨੂੰ ਸਡਨਲੀ ਜਦੋਂ ਇਲੈਕਸ਼ਨ ਆਉਣ ਵਾਲੇ ਹੁੰਦੇ ਨੇ 1.5 ਸਾਲ ਪਹਿਲਾਂ, ਇਹ ਬਾਹਰੋਂ ਨਿਕਲ ਆਉਂਦੇ ਨੇ ਪਤਾ ਨਹੀਂ ਕਿਹੜੀਆਂ ਰਜਾਈਆਂ 'ਚੋਂ। ਇਹ ਜਿੰਨੇ ਵੀ ਨੇ, ਕਿਸੇ ਦਾ ਨਾਂ ਲੈ ਲਓ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਹੋਵੇ, ਨਵਜੋਤ ਸਿੰਘ ਸਿੱਧੂ ਹੋਵੇ ਜਾਂ ਬਾਕੀ ਹੋਣ ਸਾਰੇ, ਇਹ ਕਿੱਥੇ ਚਲੇ ਜਾਂਦੇ ਨੇ ਜਦੋਂ ਪੰਜਾਬ ਲਈ ਲੜਨ ਦਾ ਮੌਕਾ ਹੁੰਦਾ, ਜਦੋਂ ਪੰਜਾਬ ਦੇ ਮੁੱਦਿਆਂ ਤੇ ਖੜਨ ਦਾ ਮੌਕਾ ਹੁੰਦਾ? ਉਦੋਂ ਮੈਂ ਤੇ ਤੂੰ ਅਸੀਂ ਬੈਠੀਏ ਜਾ ਕੇ, ਉਦੋਂ ਅਸੀਂ ਪਾਣੀ ਵਾਲਿਆਂ ਨਾਲ ਲੜੀਏ, ਅਸੀਂ ਮੁੱਦੇ ਚੱਕੀਏ, ਤੇ ਫਿਰ ਇਹ ਆ ਜਾਣ ਕਿਸੇ ਪਾਸਿਓਂ। ਕੀ ਪੰਜਾਬ ਦੇ ਲੋਕ ਇਹਨਾਂ ਗੱਲਾਂ ਨੂੰ ਰਿਐਕਟ ਕਰਨਗੇ? ਮੇਰੇ ਤੇ ਤੇਰੇ ਪੁੱਛਿਆਂ ਕੱਖ ਨਹੀਂ ਹੋਣਾ, ਈਵਨ ਭਾਈ ਗੁਰਜੀਤ ਸਿੰਘ ਦੇ ਬੈਠਿਆਂ। ਜਿੰਨਾ ਚਿਰ ਆ ਤੇਰੇ ਕੈਮਰੇ ਰਾਹੀਂ ਮੈਂ ਲੋਕਾਂ ਨੂੰ ਕਹਿ ਰਿਹਾ, ਇਹ ਨਹੀਂ ਸਮਝਣਗੇ। ਉਹ ਬੰਦਿਓ, ਰੱਬ ਦਿਓ, ਇਹ ਵੀ ਇੱਕ ਮੁੱਦਾ ਹੈ ਔਰ ਜ਼ਰੂਰੀ ਮੁੱਦਾ ਹੈ ਪੰਜਾਬ ਲਈ। ਇਹ ਵਾਰ-ਵਾਰ ਕਹਿੰਦੇ ਕਮਿਊਨਲ ਟੈਨਸ਼ਨ ਨਹੀਂ ਹੋਣੀ ਚਾਹੀਦੀ। ਕੀ ਇਹ ਦੱਸਣਗੇ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ, ਕਮਿਊਨਲ ਟੈਨਸ਼ਨ ਨਹੀਂ ਹੋ ਰਹੀ? ਕੀ ਇਹ ਦੱਸਣਗੇ ਮਲੇਰਕੋਟਲਾ ਦੇ ਵਿੱਚ ਕੁਰਾਨ ਸਾੜੀ ਗਈ ਆ, ਕੀ ਇਹ ਕਮਿਊਨਲ ਟੈਨਸ਼ਨ ਨਹੀਂ ਗੀ? ਜੇ ਉਹਦੇ ਤੇ ਕਾਨੂੰਨ ਬਣ ਜੇ ਔਰ ਉਮਰ ਕੈਦ ਦੀ ਸਜ਼ਾ ਹੋਵੇ ਔਰ ਜਿਹੜਾ ਉਕਸਾ ਰਿਹਾ ਉਹਨੂੰ ਵੀ ਉਮਰ ਕੈਦ ਹੋਵੇ, ਕੀ ਗਲਤ ਹੈ? ਇੱਕ ਮਿੰਟ 'ਚ ਦੱਸ ਦੇਣ ਮੈਨੂੰ ਕੀ ਗਲਤ ਹੈ। ਜੇ ਬੰਗਾਲ ਰੇਪ ਤੇ ਕੇਸ ਕਾਨੂੰਨ ਬਣਾ ਸਕਦਾ, ਲਵ ਜਿਹਾਦ ਤੇ ਬਣਾ ਸਕਦਾ ਯੂਪੀ, ਆ ਹੁਣੇ ਜੇ ਹਿਮਾਚਲ ਨੇ ਬਣਾਇਆ 24 ਚ, ਤਾਂ ਅਸੀਂ ਕਿਉਂ ਨਹੀਂ ਕਾਨੂੰਨ ਬਣਾ ਸਕਦੇ? ਸਟੇਟ ਦੇ ਅਧਿਕਾਰ 'ਚ ਹੈ। ਅਰੇ ਕਾਂਗਰਸੀ ਕਹਿ ਰਹੇ ਸੀ ਜੀ ਪ੍ਰੋਪਰ ਹੋਣਾ ਚਾਹੀਦਾ ਬਿੱਲ। ਇਸੇ ਕਾਂਗਰਸ ਨੇ ਲੋਕਾਂ ਨੂੰ ਬਹਿਕਾਉਣ ਲਈ ਇੱਕ ਅਜਿਹਾ ਕਾਨੂੰਨ ਬਣਾਇਆ ਜਿਹੜਾ ਜਾ ਕੇ ਰਾਸ਼ਟਰਪਤੀ ਕੋਲੇ ਫਸ ਜੇ, ਜਿਹੜਾ ਕਿ ਨੈਸ਼ਨਲ ਬਣ ਜੇ, ਆਈਪੀਐਸ ਦੇ ਵਿੱਚ ਉਹ 'ਚ ਸੋਧ ਕਰਨੀ ਪਵੇ ਤਾਂ ਰੁਕ ਜਾਊਗਾ। ਜਾਣ ਬੁੱਝ ਕੇ ਬਣਾਇਆ ਇਹਨਾਂ ਨੇ।
ਇਹ ਜੋ ਕਰਤੂਤਾਂ ਹੋ ਰਹੀਆਂ ਨੇ ਜਾਂ ਹੋ ਚੁੱਕੀਆਂ ਨੇ, ਮੈਨੂੰ ਕੋਈ ਬੰਦਾ ਦੱਸ ਦੇ ਇਹਦੇ ਪਿੱਛੇ ਲੌਜਿਕ ਕੀ ਹੈ। ਕੋਈ ਪੰਜਾਬੀ ਖੜਾ ਹੋ ਕੇ ਕਹਿ ਦੇ ਕਿ ਜੇ ਗੀਤਾ ਦੀ ਬੇਅਦਬੀ ਨਾ ਹੋਵੇ, ਗ੍ਰੰਥ ਸਾਹਿਬ ਦੀ ਨਾ ਹੋਵੇ, ਕੁਰਾਨ ਦੀ ਨਾ ਹੋਵੇ, ਬਾਈਬਲ ਦੀ ਨਾ ਹੋਵੇ, ਗਲਤ ਕੀ ਕਹਿ ਰਹੇ ਹੈ?
ਸੋ ਬਿਲਕੁਲ ਇਸ ਦੇ ਉੱਤੇ ਜ਼ਰੂਰ ਲੋਕਾਂ ਨੂੰ ਵੀ ਧਿਆਨ ਦੇਣਾ ਚਾਹੀਦਾ, ਪਰ ਅੱਜ ਵੱਡਾ ਇਕੱਠ ਹੈ, ਉਹਦੇ ਵਿੱਚ ਅਮਿਤੋਜ ਮਾਨ ਆਏ, ਉਹਨਾਂ ਨੇ ਆਪਣੇ ਵਿਚਾਰ ਰੱਖੇ। ਮਨਵਿੰਦਰ ਸਿੰਘ ਟਿਵਾਣਾ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.